ਸੱਤ ਅਕਤੂਬਰ ਦਿਨ ਹੈਗਾ ਜੀ ਅੱਜ ਮੰਗਲਵਾਰ ਦੋ ਹਜ਼ਾਰ ਪੱਚੀ। ਇਸ ਟਾਈਮ ਜੀ ਆਪਾਂ ਖੜੇ ਆ ਪੋਰਟ ਬਲੇਅਰ ਦੇ ਮੇਨ ਬਾਜ਼ਾਰ ਦੇ ਵਿੱਚ। ਸਾਹਮਣੇ ਉਹ ਘੰਟਾ ਘਰ ਹੈਗਾ ਜੀ, ਦੇਖ ਨਹੀਂ ਰਿਹਾ ਇਧਰੋਂ, ਆਪਾਂ ਦੂਸਰੇ ਸਾਈਡ ਹੋ ਜਾਂਦੇ ਹਾਂ। ਸਾਹਮਣੇ ਉਹ ਘੰਟਾ ਘਰ ਆ। ਗੁਰਦੁਆਰਾ ਸਾਹਿਬ ਤੋਂ ਬਾਈ ਅੱਜ ਬਾਹਰ ਨਿਕਲੇ ਆ, ਕਿਉਂਕਿ ਜਾਂਦੇ ਸਮੇਂ ਬਿਮਾਰ ਹੋ ਗਿਆ ਸੀਗਾ ਤੇ ਉਧਰੋਂ ਸ਼ਿਪ ਦੇ ਜਿਹੜੇ ਆਉਂਦੇ ਸਮੇਂ ਬਿਮਾਰ ਹੋ ਗਿਆ ਸੀਗਾ। ਇਸੇ ਕਰਕੇ ਬਈ ਉੱਥੇ ਜਿੱਦੇ ਦਾ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਆ ਪੋਰਟ ਬਲੇਅਰ ਦੇ ਹੋਏ, ਉੱਥੇ ਹੀ ਸੁੱਤੇ ਹੋਏ ਆ ਤੇ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਸੀਗਾ। ਅੱਜ ਨਿਕਲੇ ਆ ਤੇ ਬਈ ਰੱਬ ਨੇ ਲਹਿਰਾਂ ਵਹਿਰਾਂ ਲਾਈਆਂ ਪਈਆਂ ਨੇ, ਸਿੱਧੀ ਕੜਕਣੀ ਧੁੱਪ ਆ ਜੀ। ਵਧੀਆ ਵੀ ਲੱਗ ਰਹੀ ਹੈ ਕੜਕਣੀ ਧੁੱਪ, ਬਿਮਾਰ ਸੀਗਾ ਇਸ ਕਰਕੇ ਵਧੀਆ ਲੱਗ ਰਹੀ ਹੈ। ਹੁਣ ਆਪਾਂ ਬਾਜ਼ਾਰ ਦੇ ਵਿੱਚੋਂ ਥੋੜੀ ਜਿਹੀ ਚੀਜ਼ ਲੈਣ ਆਏ ਸੀਗੇ ਜੀ, ਕੋਈ ਜ਼ਿਆਦਾ ਵੱਡੀ ਚੀਜ਼ ਤਾਂ ਨਹੀਂ ਆ, ਸਰਫ ਲੈਣ ਆਏ ਸੀਗੇ ਜੀ। ਕੁਛ ਕੁ ਕੱਪੜੇ ਜਿਹੜੇ ਆਪਣੇ ਬਾਬਾ ਜੀ ਦੇ ਇੱਥੇ ਘਰਦਿਆਂ ਨੇ ਧੋਤੇ ਸੀਗੇ ਤੇ ਕੁਛ ਕੁ ਚੱਲ ਆਪਾਂ ਆਪ ਧੋ ਲਾਂਗੇ ਜਿਹੜੇ ਆਪਾਂ ਇੱਥੇ ਆ ਕੇ ਪਾ ਲਾ ਲਏ। ਚੱਲਦੇ ਆਂ, ਲੈਨੇ ਆ ਸਰਫ ਜੀ। ਸਰਫ ਵੀ ਕਿਹੜਾ ਸਸਤੀ ਹੋਊਗੀ, ਪੰਜਾਹ ਰੁਪਏ ਦੀ ਪੁੜੀ ਦਿੰਦੇ ਜਿਹੜੇ ਆਪਣੇ ਪੰਜਾਬ ਦੇ ਵਿੱਚ ਦਸ ਰੁਪਏ ਦੀ ਦਿੰਦੇ ਆ। ਕਿਸੇ ਵੀ ਆਪਾਂ ਦੁਕਾਨ ਦੇ ਵਿੱਚ ਆਉਣੇ ਆ ਜੀ ਤੇ ਸਰਫ ਆਪਾਂ ਲੈ ਲਈ ਆ। ਤੇ ਦੁਕਾਨ ਐ ਨਹੀਂ ਵੀ ਕੋਈ ਛੋਟੀ ਮੋਟੀ ਦੁਕਾਨ ਹੋਊਗੀ, ਜਿਵੇਂ ਆਪਣਾ ਵੱਡੀ ਸ਼ਾਪ ਹੁੰਦੀ ਆ ਉਵੇਂ ਦੁਕਾਨਾਂ ਇੱਥੇ ਬਣੀਆਂ ਹੋਈਆਂ ਨੇ। ਵੀ ਸਾਰਾ ਕੁਝ ਜਿਵੇਂ ਏ ਟੂ ਜ਼ੈਡ, ਘਰ ਦਾ ਸਮਾਨ, ਬਾਹਰ ਦਾ ਸਮਾਨ, ਏ ਤੋਂ ਲੈ ਕੇ ਜ਼ੈਡ ਤੱਕ ਹਰੇਕ ਚੀਜ਼ ਜਿਹੜੀ ਮਿਲ ਜਾਂਦੀ ਹੈ। ਦਾਲਾਂ ਦੂਲਾਂ, ਰਿਫਾਇੰਡ, ਘਿਓ, ਸਭ ਕੁਛ, ਤੇਲ ਵਗੈਰਾ, ਕੈਚਪਾਂ ਕੁਚਪਾਂ, ਮੁੱਕਦੀ ਗੱਲ ਵੀ ਸਾਰਾ ਕੁਛ ਹੀ ਮਿਲ ਜਾਂਦਾ ਹੈਗਾ। ਤੇ ਆਪਾਂ ਸਰਫ ਲੈਣ ਆਏ ਸੀਗੇ ਤੇ ਆਪਾਂ ਸਰਫ ਲੈ ਲਈ ਆ ਤੇ ਚੱਲਦੇ ਹਾਂ ਜੀ।
ਸਰਫ ਆਪਾਂ ਲੈ ਆਏ ਜੀ ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਆਪਾਂ ਨੇੜੇ ਹੀ ਆ ਗਏ ਆ। ਤੇ ਇੱਕ ਗੱਲ ਬਈ ਤੁਹਾਨੂੰ ਦੱਸ ਦਈਏ ਵੀ ਕੈਂਪਬਲ ਬੇ ਜਾਣ ਤੋਂ ਪਹਿਲਾਂ ਆਪਾਂ ਸਾਰਾ ਕੁਝ ਜਿਹੜਾ ਪੋਰਟ ਬਲੇਅਰ ਦਾ ਸੀਗਾ ਤੁਹਾਨੂੰ ਸਾਰਾ ਕੁਝ ਦਿਖਾਤਾ ਸੀਗਾ। ਇੱਥੇ ਜ਼ਿਆਦਾ ਫੇਮਸ ਚੀਜ਼ਾਂ ਦਾ ਬਈ ਇੱਥੇ ਇਹੀ ਦੋ ਤਿੰਨ ਬੀਚਾਂ ਹੈਗੀਆਂ ਤੇ ਇੱਕ ਜੇਲ੍ਹ ਹੈਗੀ ਜਿਹੜੀ ਕਾਲੇ ਪਾਣੀ ਦੀ ਜੇਲ੍ਹ ਆ ਜੀ, ਤੇ ਇੱਕ ਦੋ ਟਾਪੂ ਹੈਗੇ ਇੱਥੇ ਜਾਣ ਵਾਲੇ ਇਹ ਪੋਰਟ ਬਲੇਅਰ ਦੇ ਵਿੱਚ। ਤੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਤਾ ਜੀ। ਤੇ ਹੁਣ ਆਪਾਂ ਸੜਕਾਂ ਹੀ ਦਿਖਾ ਸਕਦੇ ਹਾਂ, ਕਿਉਂਕਿ ਗਿਆਰਾਂ ਨੂੰ ਪਤਾ ਨਹੀਂ, ਬਾਰਾਂ ਨੂੰ ਪਤਾ ਨਹੀਂ, ਦਸ ਨੂੰ, ਇੰਨੇ ਕੁ ਤਰੀਕ ਨੂੰ ਜਿਹੜੀ ਆਪਣੀ ਅਗਲੀ ਟਿਕਟ ਆ ਜੀ, ਆਪਾਂ ਜਿਹੜਾ ਅੱਗੇ ਜਾਣਾ ਗਾ। ਤੇ ਉਹ ਭਾਈ ਜੇ ਸਹੀ ਮਾਇਨੇ ਨਾਲ ਉਹ ਆਪਣਾ ਫਾਈਨਲ ਨਹੀਂ ਹੋਇਆ ਹਜੇ ਵੀ ਕਿੱਥੇ ਜਾਣਾ ਕਿੱਥੇ ਨਹੀਂ, ਤੇ ਉਹ ਆਪਾਂ ਮੌਕੇ ਦੀ ਮੌਕੇ ਆਪਾਂ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਇਹਦੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਅੱਜ ਬਈ ਠੀਕ ਆ ਤਾਂ ਕਰਕੇ ਥੋੜ੍ਹੀ ਵੀਡੀਓ ਬਣਾ ਰਿਹਾ ਮੈਂ। ਪਹਿਲਾਂ ਕੁਛ ਕੁ ਦਿਨਾਂ ਦੀ ਵੀ ਮੇਰੀ ਹਾਲਤ ਥੋੜ੍ਹੀ ਜਿਹੀ ਖਰਾਬ ਸੀਗੀ, ਇਸ ਕਰਕੇ ਜਿਹੜੀ ਆਪਾਂ ਵੀਡੀਓ ਨਹੀਂ ਬਣਾਈ, ਤੇ ਮਾਫ ਕਰਿਓ ਪਹਿਲਾਂ ਤਾਂ ਸਾਰੇ ਜਣੇ ਜੀ। ਤੇ ਅੱਜ ਆਪਾਂ ਫਿਰ ਵੀਡੀਓ ਸਟਾਰਟ ਕਰਦੇ ਹਾਂ ਪੋਰਟ ਬਲੇਅਰ ਦੇ ਵਿੱਚ ਹੀ। ਤੇ ਪੋਰਟ ਬਲੇਅਰ ਦੇ ਵਿੱਚ ਬਈ ਜਿਹੜਾ ਵੀ ਕੋਈ ਥੋੜ੍ਹਾ ਮੋਟਾ ਥਾਂ ਰਹਿ ਗਈ ਹੈ ਨਾ ਆਪਣੇ ਕੋਲੋਂ, ਅੱਜ ਤੁਹਾਨੂੰ ਆਪਾਂ ਉਹ ਦਿਖਾਵਾਂਗੇ ਤੇ ਆਪ ਵੀ ਆਪਾਂ ਜਾ ਕੇ ਦੇਖਾਂਗੇ। ਤੇ ਕੇਰਾਂ ਪਹਿਲਾਂ ਬਾਈ ਆਪਾਂ ਜਿਹੜੇ ਕੱਪੜੇ ਧੋਣ ਵਾਸਤੇ ਸਰਫ ਲੈ ਕੇ ਆਏ ਹਾਂ, ਬਸ ਉਹ ਦੋ ਤਿੰਨ ਜਿਹੜੇ ਆਪਣੀਆਂ ਟੀ-ਸ਼ਰਟਾਂ ਹੈਗੀਆਂ ਉਹ ਧੋ ਕੇ ਤੇ ਸੁੱਕਣੇ ਪਾ ਚੱਲਦੇ ਹਾਂ ਤੇ ਫਿਰ ਚੱਲਦੇ ਹਾਂ ਜੀ ਕਿਸੇ ਪਾਸੇ ਨਿਕਲਦੇ ਹਾਂ ਆਪਾਂ, ਦੇਖਦੇ ਹਾਂ ਕੁਛ ਜਿਹੜਾ ਕੁਛ ਰਹਿ ਗਿਆ ਹੋਵੇ ਜੀ। ਤੇ ਇੱਕ ਵਾਰੀ ਪੂਰਾ ਪੋਰਟ ਬਲੇਅਰ ਵੀ ਤੁਸੀਂ ਸਾਰਾ ਦੇਖ ਲਓ ਜੀ। ਗੁਰਦੁਆਰਾ ਸਾਹਿਬ, ਪੁਲਿਸ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਰਹਿੰਦੇ ਹਾਂ ਤੇ ਉਹਦੇ ਉੱਪਰ ਦੀ ਜਿਹੜੀ ਬਿਲਡਿੰਗ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੀ, ਉਸ ਦੇ ਬਿਲਡਿੰਗ ਦੇ ਉੱਪਰ ਦੀ ਬਈ ਸਾਰਾ ਪੋਰਟ ਬਲੇਅਰ ਦੀਂਦਾ ਗਾ। ਸਾਰਾ ਤਾਂ ਨਹੀਂ, ਵੈਸੇ ਅੱਧਾ ਪਚੱਧਾ ਦਿਖਦਾ ਗਾ, ਉਹ ਆਪਾਂ ਦਿਖਾ ਦਿੰਨੇ ਆ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜੀ ਤੇ ਨਿਸ਼ਾਨ ਸਾਹਿਬ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਈ ਜਿਹੜੀ ਕਾਫੀ ਉੱਚੀ ਬਣੀ ਹੋਈ ਆ ਬਾਕੀ ਆਮ ਬਿਲਡਿੰਗਾਂ ਨਾਲੋਂ। ਆ ਵੈਸੇ ਪੋਰਟ ਬਲੇਅਰ ਦਾ ਜਿਹੜਾ ਆਸਾ ਪਾਸਾ ਸਾਰਾ ਦਿਖ ਜਾਂਦਾ ਇੱਧਰੋਂ। ਮੌਸਮ ਵੀ ਬਾਈ ਬੜਾ ਸੋਹਣਾ ਬਣਿਆ ਹੋਇਆ ਹੈਗਾ। ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਵੀ ਪੁਲਿਸ ਗੁਰਦੁਆਰਾ ਸਾਹਿਬ ਹੈਗਾ ਜੀ, ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਪੁਲਿਸ ਚੌਂਕੀ ਹੈਗੀ ਆ ਜੀ, ਜਿਹੜੀ ਆ ਤੁਸੀਂ ਸਾਹਮਣੇ ਦੇਖ ਰਹੇ ਹੋ ਪੁਲਿਸ ਚੌਂਕੀ ਆ। ਤੇ ਸ਼ਾਇਦ ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਪੁਲਿਸ ਗੁਰਦੁਆਰਾ ਸਾਹਿਬ ਰੱਖਿਆ ਹੋਊਗਾ। ਜਦੋਂ ਬਈ ਆਪਾਂ ਕੈਂਪਬਲ ਵੇ ਗਏ ਸੀਗੇ ਤੇ ਉੱਥੇ ਜਿਹੜਾ ਨੈਟਵਰਕ ਦੀ ਪ੍ਰੋਬਲਮ ਸੀਗੀ, ਫੋਨ ਵੀ ਨਹੀਂ ਜਿਹੜਾ ਘਰੇ ਲੱਗਦਾ ਸੀਗਾ। ਤੇ ਘਰੇ ਗੱਲ ਬਈ ਆਪਾਂ ਬਾਰਾਂ ਦਿਨਾਂ ਬਾਅਦ ਕੀਤੀ ਆ ਇੱਥੇ ਪੋਰਟ ਬਲੇਅਰ ਦੇ ਵਿੱਚ ਹੀ ਆ ਕੇ। ਤੇ ਇੱਥੇ ਨੈਟਵਰਕ ਦੀ ਕੋਈ ਪ੍ਰੋਬਲਮ ਨਹੀਂ ਆ, ਸਾਹਮਣੇ ਹੀ ਆਪਣੇ ਟਾਵਰ ਲੱਗਿਆ ਹੋਇਆ ਹੈਗਾ, ਇਹਦੇ ਵਿੱਚ ਸਾਰੇ ਹੈਗੇ, ਜੀਓ ਵੀ ਹੈਗਾ, ਏਅਰਟੈਲ ਹੈਗਾ, ਬੀ ਐਸ ਐਨ ਐਲ ਹੈਗਾ ਤੇ ਹੋਰ ਵੀ ਇੱਕ ਦੋ ਹੈਗੇ ਆ, ਆਈਡੀਆ ਊਡੀਆ। ਤੇ ਇੱਥੇ ਨੈਟਵਰਕ ਬਹੁਤ ਫਾਸਟ ਆ। ਉੱਥੇ ਬਈ ਨੈਟਵਰਕ ਤਾਂ ਕੀ ਫੋਨ ਵੀ ਨਹੀਂ ਲੱਗਦਾ ਸੀ, ਜਿਹੜੇ ਆਪਣੇ ਸਿਮ ਹੀ ਬੰਦ ਹੋ ਗਏ ਸੀਗੇ। ਕੇਰਾਂ ਦਾ ਆਪਾਂ ਨੂੰ ਪਤਾ ਸੀਗਾ ਵੀ ਜਿਹੜਾ ਦੋ ਕੁ ਦਿਨ ਸਮੁੰਦਰ ਦੇ ਵਿੱਚ ਨੈਟਵਰਕ ਨਹੀਂ ਆਊਗਾ। ਤੇ ਉੱਥੇ ਜਦੋਂ ਪਹੁੰਚੇ ਬਈ ਕੈਂਪਬਲ ਵੇ ਤੇ ਉੱਥੇ ਪਤਾ ਲੱਗਿਆ ਵੀ ਬਈ ਇੱਥੋਂ ਤਾਂ ਤਾਰ ਤੂਰ ਜਿਹੜੀ ਸਮੁੰਦਰ ਦੇ ਵਿੱਚੋਂ ਟੁੱਟੀ ਹੋਈ ਹੈ। ਤੇ ਬਿਲਕੁਲ ਜਿਹੜੇ ਸਿਮ ਸੁਮ ਬੰਦ ਸੀਗੇ, ਉੱਥੇ ਸਿਮ ਇਕੱਲਾ ਇੱਕ ਹੀ ਚੱਲਦਾ ਸੀਗਾ ਜੀ, ਉਹ ਚੱਲਦਾ ਸੀ ਸਿਮ ਬੀ ਐਸ ਐਨ ਐਲ ਦਾ। ਤੇ ਬੀ ਐਸ ਐਨ ਐਲ ਦਾ ਵੀ ਸਿਮ ਐ ਨਹੀਂ ਚੱਲਦਾ ਸੀ, ਕੋਈ ਨੈਟਵਰਕ ਨਹੀਂ ਆਉਂਦਾ ਸੀਗਾ, ਇਕੱਲਾ ਫੋਨ ਹੋ ਜਾਂਦਾ ਸੀਗਾ, ਉਹ ਵੀ ਕਦੇ ਕਦਾਈ, ਐ ਨਹੀਂ ਵੀ ਮਤਲਬ ਕਿ ਰੈਗੂਲਰ ਹੀ ਚੱਲਦਾ ਰਹਿੰਦਾ ਸੀਗਾ, ਕਦੇ ਕਦਾਈ ਫੋਨ ਲੱਗ ਜਾਂਦਾ ਹੁੰਦਾ ਸੀਗਾ। ਬੜੀ ਕਟੌਤੀ ਸੀਗੀ ਜੀ ਉੱਥੇ ਨੈਟਵਰਕ ਦੀ। ਪਹਿਲਾਂ ਕਹਿੰਦੇ ਬਹੁਤ ਵਧੀਆ ਨੈਟਵਰਕ ਚੱਲਦਾ ਸੀਗਾ ਤੇ ਹੁਣ ਥੋੜ੍ਹੀ ਜੀ ਤਾਰ ਟੁੱਟਣ ਕਰਕੇ ਬਈ ਇਹ ਗੱਲਬਾਤ ਹੋਈ ਆ। ਕਹਿੰਦਾ ਸ਼ਾਇਦ ਤੁਹਾਡੇ ਕਰਮਾਂ 'ਚ ਹੀ ਨਾ ਹੋਵੇ ਨੈਟਵਰਕ। ਪਲ ਪਲ ਦੇ ਵਿੱਚ ਹੀ ਬਈ ਇੱਥੇ ਜਿਹੜਾ ਮੌਸਮ ਬਦਲ ਜਾਂਦਾ ਗਾ। ਤੇ ਹਜੇ ਪੰਜ ਕੁ ਮਿੰਟ ਹੀ ਹੋਏ ਸੀ ਆਪਾਂ ਨੂੰ ਇੱਥੇ ਖੜ੍ਹਿਆਂ ਨੂੰ, ਤੇ ਸਾਹਮਣੇ ਬਈ ਪੂਰਾ ਮੀਂਹ ਪਈ ਜਾਂਦਾ ਗਾ। ਸਾਹਮਣੇ ਦੇਖ ਸਕਦੇ ਹੋ ਟਾਵਰ ਦੇ ਪਰਲੀ ਸਾਈਡ ਮੌਸਮ ਜਿਹਾ ਘੁਲਿਆ ਮਿਲਿਆ ਜਿਹਾ ਹੋਇਆ ਹੈਗਾ, ਤੇ ਉਧਰ ਪੂਰੀ ਬਾਰਿਸ਼ ਹੋਈ ਜਾਂਦੀ ਆ। ਇੱਧਰ ਆਪਣੇ ਠੀਕ ਹੈ ਜੀ, ਹਜੇ ਕਿਣਮਿਣ ਕਿਣਮਿਣ ਹੀ ਹੋਈ ਜਾਂਦੀ ਆ, ਜ਼ਿਆਦਾ ਭਾਰੀ ਮੀਂਹ ਨਹੀਂ ਆਇਆ। ਇਹਦੇ ਨਾਲੋਂ ਪਹਿਲਾਂ ਬਈ ਆਪਾਂ ਭਿੱਜ ਜਾਈਏ ਤੇ ਪਹਿਲਾਂ ਹੀ ਥੱਲੇ ਉੱਤਰ ਚੱਲਦੇ ਆਂ, ਕੱਪੜੇ ਕੁੱਪੜੇ ਧੋ ਲੈਂਦੇ ਹਾਂ ਆਪਦੇ। ਸਲਾਹ ਬਣਾਈ ਜਾਂਦੇ ਸੀਗੇ ਵੀ ਕਿਸੇ ਪਾਸੇ ਚੱਲਣਾ ਹਨਾ ਜੀ, ਤੇ ਸਲਾਹ ਬਣਾਉਂਦੇ ਬਣਾਉਂਦੇ ਬਈ ਆਪਾਂ ਨੂੰ ਇੱਕ ਬੁਲਾਵਾ ਆਇਆ, ਇੱਕ ਸੱਦਾ ਆਇਆ ਗਾ। ਤੇ ਇੱਥੇ ਇੱਕ ਸਟੇਡੀਅਮ ਹੈਗਾ ਜੀ, ਸਟੇਡੀਅਮ ਦੇ ਵਿੱਚ ਆਪਾਂ ਨੂੰ ਬੁਲਾਇਆ ਹੈ। ਤੇ ਚੱਲਦੇ ਹਾਂ ਸਟੇਡੀਅਮ ਦੇ ਵਿੱਚ ਕੀ ਗੱਲਬਾਤ ਹੁੰਦੀ ਹੈ ਨਾ, ਤੇ ਸਾਰੀ ਆਪਾਂ ਤੁਹਾਡੇ ਨਾਲ ਵੀ ਸਾਂਝੀ ਕਰਾਂਗੇ ਤੇ ਦੇਖਦੇ ਹਾਂ ਉੱਥੇ ਕੀ ਆ ਹਨਾ ਜੀ। ਆਪਾਂ ਨੂੰ ਬੁਲਾਇਆ ਗਿਆ ਹੈਗਾ ਜੀ ਨੇਤਾ ਜੀ ਸਟੇਡੀਅਮ ਦੇ ਵਿੱਚ। ਇਹ ਨੇਤਾ ਜੀ ਸਟੇਡੀਅਮ ਹੈਗਾ ਜੀ, ਤੇ ਚੱਲਦੇ ਹਾਂ ਜੀ ਆਪਾਂ ਅੱਗੇ ਵੱਲ ਨੂੰ ਤੇ ਦੇਖਦੇ ਹਾਂ ਕੀ ਗੱਲਬਾਤ ਆ ਨਾ। ਜੋ ਵੀ ਗੱਲਬਾਤ ਹੋਈ ਤੁਹਾਡੇ ਨਾਲ ਆਪਾਂ ਸਾਰੀ ਸਾਂਝੀ ਕਰਾਂਗੇ।
हाँ, तो आप लोग कब जा रहे हैं?
ਇਸ ਸਟੇਡੀਅਮ ਦੇ ਵਿੱਚ ਆਪਾਂ ਨੂੰ ਸੱਦਿਆ ਗਿਆ ਸੀਗਾ ਜੀ, ਤੇ ਸਾਹ ਥੋੜ੍ਹਾ ਜਿਹਾ ਫੁੱਲ ਗਿਆ ਕਿਉਂਕਿ ਬਈ ਸਾਈਕਲ ਚਲਾਉਣ ਨੂੰ ਕਹਿਤਾ ਸੀ ਇਹਨਾਂ ਨੇ ਆ ਕੇ। ਤੇ ਸਾਈਕਲ ਇੱਥੇ ਚਲਾਉਣ ਵੀ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਹੈ, ਇਹ ਚੜ੍ਹਾਈ ਨਵਾਈ ਜੀ ਹੁੰਦੀ ਹੈ, ਜਿਹੜੇ ਆਪਣੇ ਇੰਟਰਨੈਸ਼ਨਲ ਆਪਾਂ ਰੇਸਾਂ ਦੇ ਵਿੱਚ ਦੇਖਦੇ ਹਾਂ ਇੱਦਾਂ ਦੇ ਗਰਾਊਂਡ ਹੁੰਦੇ ਆ ਜੀ। ਇੱਕ ਪਾਸੇ ਆ cycling ਦਾ ਗਰਾਊਂਡ ਬਣਿਆ ਹੋਇਆ ਹੈਗਾ ਤੇ ਇੱਧਰਲੇ ਪਾਸੇ ਆ ਛੋਟੇ ਬੱਚਿਆਂ ਦਾ ਜੀ, ਰਨਿੰਗ ਕਰਨ ਲਈ, ਸਪ੍ਰਿੰਟਾਂ ਲਾਉਣ ਲਈ, ਇੱਦਾਂ ਇੱਦਾਂ। ਤੇ ਉੱਪਰਲੇ ਪਾਸੇ ਬਾਸਕਟਬਾਲ ਦਾ ਸਟੇਡੀਅਮ ਹੈ ਜੀ। ਇੱਦਾਂ ਇੱਥੇ ਬੱਚਿਆਂ ਨੂੰ ਤਿਆਰੀਆਂ ਕਰਾਈ ਜਾਂਦੀਆਂ ਨੇ ਤੇ ਇੱਥੇ ਜੀ cycling ਕੀਤੀ ਜਾਂਦੀ ਹੈ ਤੇ ਆਪਾਂ ਵੀ ਮੋਸਟਲੀ cycling ਕਰਦੇ ਹਾਂ ਤੇ ਉਹਦੇ ਕਰਕੇ ਆਪਾਂ ਨੂੰ ਇੱਥੇ ਬੁਲਾਇਆ ਸੀਗਾ ਜੀ ਵੀ ਇਹਨਾਂ ਦੀ ਇੱਕ ਰੈਲੀ ਹੈਗੀ ਆ, ਤੇ ਰੈਲੀ ਹੈਗੀ ਆ ਪਤਾ ਨਹੀਂ ਦਸ ਤਰੀਕ ਦੀ, ਪਤਾ ਨਹੀਂ ਗਿਆਰਾਂ ਤਰੀਕ ਦੀ ਜੀ। ਤੇ ਉਹਦੇ ਲਈ ਆਪਾਂ ਨੂੰ ਬੁਲਾਇਆ ਗਿਆ ਸੀਗਾ ਵੀ ਤੁਸੀਂ ਰੈਲੀ ਦੇ ਵਿੱਚ ਸ਼ਾਮਲ ਹੋਣਾ, ਵੀ ਪੰਜਾਬ ਦੇ ਵਿੱਚੋਂ ਤੁਸੀਂ ਆਏ ਹੋ ਇੰਨੀ ਦੂਰ cycling ਕਰਕੇ। ਤੇ ਚਲੋ ਦੇਖਦੇ ਹਾਂ ਜੀ, ਆਪਾਂ ਕਰਦੇ ਹਾਂ ਸੋਚ ਵਿਚਾਰ ਹੈ ਨਾ, ਤੇ ਕੀ ਬਣਦਾ, ਫਿਰ ਉਹੋ ਜਿਹੇ ਹਿਸਾਬ ਨਾਲ ਦੱਸਾਂਗੇ। ਤੇ ਇਹਨਾਂ ਦੀਆਂ ਸਾਈਕਲਾਂ ਬਈ ਥੋੜ੍ਹੇ ਜਿਹੇ ਅਲੱਗ ਤਰੀਕੇ ਦੀਆਂ ਹੁੰਦੀਆਂ ਨੇ, ਸਾਈਕਲਾਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜਿਹੜੀ ਆਹ ਵਾਲੀ ਸਾਈਕਲ ਹੁੰਦੀ ਹੈ ਨਾ ਜੀ, ਇਹਦੀ ਥੋੜ੍ਹੇ ਜਿਹੇ ਟਾਇਰ ਜਿਹੜੇ ਚੱਕੇ ਜਿਹੜੇ ਪਤਲੇ ਹੁੰਦੇ ਆ ਤੇ ਚੱਲਣ ਦੇ ਵਿੱਚ ਥੋੜ੍ਹੀ ਜਿਹੀ ਆਸਾਨੀ ਹੁੰਦੀ ਹੈ ਇਹਨਾਂ ਨਾਲ, ਭੱਜਦੇ ਵੀ ਜ਼ਿਆਦਾ ਗੇ। ਤੇ ਜੇ ਆਪਾਂ ਇਹਦੇ ਗੇਅਰ ਦੀ ਗੱਲ ਕਰੀਏ ਤੇ ਆਪਣੇ ਵਾਲਿਆਂ ਵਾਂਗੂ, ਦੇਸੀ ਸਾਈਕਲਾਂ ਵਾਂਗੂ ਹੀ ਹੈ ਜੀ। ਇੱਕੋ ਹੀ ਗਰਾਰੀ ਅੱਗੇ ਆ ਤੇ ਇੱਕੋ ਹੀ ਗਰਾਰੀ ਪਿੱਛੇ ਆ ਜੀ, ਦੋਨਾਂ ਦੇ ਇੱਕ ਇੱਕ ਗਰਾਰੀ ਆ। ਆਪਣੇ ਤਾਂ ਸਾਈਕਲ ਗੇਅਰ ਵਾਲੇ ਆ ਜੀ। ਤੇ ਇਹ ਉਹੀ ਹੀਰੋ ਕੰਪਨੀ ਦੇ ਆ ਜੀ, ਜਿਹੜੇ ਆਪਣੇ ਪੰਜਾਬ ਦੇ ਵਿੱਚ ਹੀ ਬਣਦੇ ਆ, ਲੁਧਿਆਣਾ ਦੇ ਵਿੱਚ। ਤੇ ਸੇਫਟੀ ਸੂਫਟੀ ਲਈ ਸਾਰਾ ਹੈਲਮਟ ਵਗੈਰਾ ਸਭ ਕੁਛ ਹੁੰਦਾ ਗਾ ਤੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਇੱਥੇ। ਇਹ ਵੀ ਭਾਈ ਆਪਾਂ ਅੱਜ ਚਲਾ ਕੇ ਦੇਖਿਆ ਗਾ, ਪਿੱਛੇ ਤੁਸੀਂ ਦੇਖ ਹੀ ਲਿਆ ਗਾ।
अगर कोई धूप का मौसम है तो वो अलग होएगा, बारिश का तो अलग होता है।
ਇਸ ਟਾਈਮ ਆਪਾਂ ਉਸੇ ਸਟੇਡੀਅਮ ਦੇ ਵਿੱਚ ਖੜ੍ਹੇ ਹਾਂ ਜੀ ਜਿੱਥੇ ਆਪਾਂ ਨੂੰ ਬੁਲਾਇਆ ਗਿਆ ਸੀਗਾ, ਨੇਤਾ ਜੀ ਸਟੇਡੀਅਮ। ਤੇ ਜਿਹੜੇ ਤੁਸੀਂ ਬੱਚੇ cycling ਕਰਦੇ ਦੇਖ ਰਹੇ ਸੀਗੇ ਜੀ, ਤੇ ਉਹਨਾਂ ਨੇ ਨੈਸ਼ਨਲ ਜਿਹੜਾ ਗੋਲਡ ਮੈਡਲ ਵੀ ਜਿੱਤਿਆ ਹੋਇਆ ਹੈਗਾ ਜੀ। ਤੇ ਇੱਥੇ ਉਹ ਬੱਚੇ ਉਹ ਤਿਆਰੀ ਕਰਕੇ ਗਏ ਸੀਗੇ ਜੀ, ਤੇ ਇੱਥੋਂ ਹੀ ਉਹ ਮਿਹਨਤਾਂ ਦੀ ਜਿਹੜੀ ਪਹਿਲੀ ਉਡਾਨ ਸੀਗੀ ਉਹਨਾਂ ਦੀ, ਤੇ ਇੱਥੋਂ ਹੀ ਸਭ ਕੁਝ ਸਿੱਖਿਆ ਸੀਗਾ ਉਹਨਾਂ ਨੇ। ਤੇ ਬਈ ਫਿਰ ਉਹਨਾਂ ਨੇ ਨੈਸ਼ਨਲ ਦੀ ਵੀ ਜਿਹੜਾ ਬਾਜੀ ਮਾਰੀ ਸੀਗੀ, ਗੋਲਡ ਗੋਲਡ ਮੈਡਲ ਜਿੱਤਿਆ ਸੀਗਾ। ਤਿਆਰੀ ਬਈ ਬਹੁਤ ਵਧੀਆ ਕਰਦੇ ਆ ਇੱਥੇ ਜਵਾਕ, ਤੇ ਸਾਰੇ ਆਪਣੇ ਆਪਣੇ ਗੇਮਾਂ ਦੇ ਵਿੱਚ ਧਿਆਨ ਆ, ਤੇ ਸਾਰੇ ਆਪਣੇ ਆਪਣੇ ਲੱਗੇ ਹੋਏ ਆ ਜੀ, ਤੇ ਬਹੁਤ ਵਧੀਆ ਨਾ ਜੀ। ਬਾਕੀ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਜੇ ਇਕੱਲੀ ਗੇਮ ਹੋ ਜੇ ਹੈ ਨਾ, ਆਪਣੇ ਫਿਟਨੈਸ ਹੋ ਜੇ, ਜੋ ਵੀ ਹੋ ਜੇ, ਨਸ਼ੇ ਪੱਤਿਆਂ ਤੋਂ ਰਹਿਤ ਜਿਹੜੀਆਂ ਗੇਮਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਜ਼ਿਆਦਾ ਧਿਆਨ ਦੇਣਗੇ ਤਾਂ ਵਧੀਆ ਗੱਲ ਹੈ ਜੀ। ਤੇ ਆਹ ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ ਇੱਧਰ। ਤੇ ਚਲੋ ਚੱਲਦੇ ਹਾਂ ਜੀ। Fail banda, fail banda, fail banda। ਇਹਨੂੰ YouTube channel ਦੱਸ ਹੀ ਹੈ ਜਵਾਕ ਨੂੰ ਜੀ। ਹਾਂਜੀ, ਹਾਂ YouTube channel ਹੈ ਜੀ, Fail banda।
यूट्यूब चैनल आपका नाम क्या है? Fail banda हर जगह मारेगा।
हाँ, सब्सक्राइबर मेरे कम ही हैं अभी यार।
लाइक एंड सब्सक्राइब करिए गाइस,
एच डी कैमरा है एकदम तगड़ा।
हाँ ठीक है जी,
लाइक एंड सब्सक्राइब करिए गाइस।
ये कैमरा का है कौन सा?
बहुत बहुत धन्यवाद ब्रो।
आपका नाम क्या है कैमरा?
क्या सर?
आप एक बार आप अंडमान आइए, आप जो भी देख रहे हैं वीडियो अंडमान आइए, आपको अच्छा लगेगा।
आपका नाम इतना एच डी है। अरे आईफोन है ना।
मैं सबको बुला लूँगा, पंजाब इधर बसा दूंगा मैं। ठीक है ब्रो, thank you. ਬੱਚਿਆਂ ਨੂੰ ਕਿੰਨਾ ਚਾਅ ਹੁੰਦਾ ਹੈ ਨਾ ਵੀਡੀਓ ਬਣਾਉਣ ਦਾ ਜਾਂ ਵੀਡੀਓ ਦੇਖਣ ਦਾ। ਤੇ ਆਪਾਂ ਇੱਥੇ ਆਈ ਜਾਂਦੇ ਸੀਗੇ ਤੇ ਬਾਈ ਕਹਿੰਦੇ ਤੁਹਾਡੇ ਚੈਨਲ ਦਾ ਨਾਮ ਦੱਸ ਦਿਓ। ਚੈਨਲ ਦਾ ਨਾਮ ਆਪਾਂ ਦੱਸਿਆ ਜੀ। ਇੱਕ ਆਪਣਾ ਸਬਸਕ੍ਰਾਈਬਰ ਹੀ ਵਧੂਗਾ ਜੀ, ਇੱਕ ਦੀ ਦਸ ਵੀ ਵੱਧ ਜਾਣਗੇ, ਵੀਹ ਵੀ ਹੋ ਜਾਣਗੇ ਜੀ ਕਦੇ ਕਦੇ। ਚੱਲ ਪਏ ਭਾਈ ਆਪਾਂ ਵਾਪਸੀ ਮੰਨ ਲਓ। ਤੇ ਇੱਕ ਗੱਲ ਬਈ ਤੁਹਾਨੂੰ ਦੱਸ ਦਈਏ, ਤੇ ਜਿਹੜਾ ਇਹ ਪੋਰਟ ਬਲੇਅਰ ਹੈਗਾ ਨਾ ਜੀ, ਪੋਰਟ ਬਲੇਅਰ ਜਿਹੜਾ ਟਾਪੂ ਹੈਗਾ ਗਾ, ਇਹ ਜਿਹੜਾ ਪੂਰਾ ਅੰਡੇਮਾਨ ਸਟੇਟ ਹੈਗਾ, ਇਹ ਉਹਦੀ ਰਾਜਧਾਨੀ ਆ ਜੀ ਜਿਹੜਾ ਪੋਰਟ ਬਲੇਅਰ ਹੈਗਾ ਜੀ। ਇੱਥੋਂ ਦੀ ਬਈ ਵੈਸੇ ਇਹ ਸੋਹਣਾ ਵੀ ਬੜਾ ਹੈਗਾ ਪੋਰਟ ਬਲੇਅਰ, ਤੇ ਫੈਸਿਲਿਟੀਆਂ ਜਿਹੜੀਆਂ ਸਹੂਲਤਾਂ ਹੈਗੀਆਂ ਉਹ ਵੀ ਬਹੁਤ ਜ਼ਿਆਦੀਆਂ ਨੇ ਪੂਰੇ ਅੰਡੇਮਾਨ ਨਾਲੋਂ। ਇਹ ਇਲਾਕਾ ਜਾਣਿਆ ਪਛਾਣਾ ਜੀ, ਚੜ੍ਹਤ ਵਾਲਾ ਇਲਾਕਾ ਪੂਰਾ। ਚੱਲਦਿਆਂ ਚੱਲਦਿਆਂ ਭਾਈ ਜਿਹੜੇ ਬਾਈ ਜੀ ਆਪਾਂ ਨੂੰ ਲੈ ਕੇ ਆਏ ਸੀਗੇ ਭੁਪਿੰਦਰ ਬਾਈ ਜੀ, ਤੇ ਉਹਨਾਂ ਨੇ ਆਪਾਂ ਨੂੰ ਇੱਕ ਵਾਰੀ ਫਿਰ ਰੋਕ ਲਿਆ ਸੀ। ਕਹਿੰਦੇ ਬਾਈ ਖੜ੍ਹ ਜਾਓ ਤੇ ਚਾਹ ਪਾਣੀ ਪੀ ਕੇ ਆਉਣੇ ਕਹਿੰਦਾ ਆਪਾਂ। ਤੇ ਸਿੱਧਾ ਬਾਈ ਲੈ ਆਏ ਜੀ ਆਪਾਂ ਨੂੰ ਚਾਏ ਸੂਟਾ ਤੇ, ਚਾਏ ਸੂਟਾ ਬਾਹਰ। ਤੇ ਇੱਥੋਂ ਦੀ ਚਾਹ ਵੀ ਪੀ ਕੇ ਦੇਖਦੇ ਹਾਂ ਜੀ ਅੱਜ।
ਠੀਕ ਹੈ।
ਚਾਹ ਸੂਟਾ ਬਾਰ ਤੋਂ ਆਪਾਂ ਚਾਹ ਪੀ ਕੇ ਜੀ ਤੇ ਹੁਣ ਸਾਈਕਲ ਸਿੱਧੇ ਕਰ ਲਏ ਜੀ ਆਪਾਂ ਗੁਰਦੁਆਰਾ ਸਾਹਿਬ ਨੂੰ, ਤੇ ਗੁਰਦੁਆਰਾ ਸਾਹਿਬ ਚੱਲਦੇ ਆਂ ਜੀ। ਤੇ ਰਾਤ ਨੂੰ ਬਈ ਬੜੀਆਂ ਰੌਣਕਾਂ ਹੁੰਦੀਆਂ ਇਸ ਸੜਕ ਦੇ ਉੱਪਰ। ਇੱਕ ਤਾਂ ਸਾਹਮਣੇ ਪੂਰਾ ਪਹਾੜ ਦਾ ਨਜ਼ਾਰਾ ਪੂਰਾ ਦਿਖਦਾ ਗਾ, ਤੇ ਇਧਰਲੇ ਪਾਸੇ ਬਈ ਸਮੁੰਦਰ ਆ, ਤੇ ਸਮੁੰਦਰ ਦਾ ਕੰਢਾ ਹੈਗਾ। ਤੇ ਇੱਥੇ ਬਈ ਬੜੇ ਜਣੇ ਜਿਹੜੇ ਆ ਕੇ ਬੈਠਦੇ ਆ, ਤੁਰਨ ਫਿਰਨ ਵੀ ਜਿਹੜੇ ਆਉਂਦੇ ਆ ਰੋਟੀ ਰਾਟੀ ਖਾ ਕੇ ਹਨਾ। ਇਦਾਂ ਦੇ ਵੀ ਆ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ ਬਾਈ ਰਨਿੰਗ ਕਰੀ ਜਾਂਦਾ ਗਾ, ਰਨਿੰਗ ਵੀ ਕਰਦੇ ਆ ਇੱਥੇ ਕਿਉਂਕਿ ਜ਼ਿਆਦਾ ਪੈਦਲ ਵਾਲਾ ਏਰੀਆ ਇੱਥੇ। ਤੇ ਸਾਹਮਣੇ ਦੁਕਾਨਾਂ ਦੁਕੂਨਾਂ ਵਧੀਆ ਲੱਗੀਆਂ ਹੋਈਆਂ, ਜਿਵੇਂ ਫਲੂਦਾ, ਤੇ ਠੰਡਾ ਤੱਤਾ ਮਿਲ ਜਾਂਦਾ ਇੱਥੇ ਵਧੀਆ, ਇੱਥੇ ਬਹਿ ਕੇ ਤੇ ਇੱਥੋਂ ਹੀ ਫੜ ਕੇ ਠੰਡਾ ਤੱਤਾ ਤੇ ਇੱਧਰ ਬਹਿ ਜਾਂਦੇ ਆ ਭਾਈ, ਵਧੀਆ ਇੰਜੋਇਮੈਂਟ ਕਰ ਲੈਂਦੇ ਆਪਦਾ। ਤੇ ਆਪਣੇ ਕੋਲੇ ਆਪਣਾ ਇੰਜੋਇਮੈਂਟ ਕਰਨ ਲਈ ਆਪਣਾ ਸਾਈਕਲ, ਜਦ ਵੀ ਭਾਈ ਇਕੱਲੇ ਹੋਈਏ ਦੋ ਚਾਰ ਦੇ ਪੈਡਲ ਮਾਰ ਲਈ ਤਾਂ ਸਾਰਾ ਕੁਝ ਸੈੱਟ ਹੋ ਜਾਂਦਾ ਹੈਗਾ। ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਬਾਬਾ ਜੀ ਰਹਿੰਦੇ ਆ, ਉਹਨਾਂ ਵੱਲੋਂ ਭਾਈ ਆਪਣੀ ਜਿਹੜੀ ਚਾਹ ਜਾਂਦੀ ਹੁੰਦੀ ਆ। ਤੇ ਬਾਬਾ ਜੀ ਸਫਾਈ ਕਰ ਰਹੇ ਸੀ, ਆਪਾਂ ਵੀ ਉਹਨਾਂ ਨਾਲ ਸਫਾਈ ਕਰ ਰਹੇ ਸੀਗੇ। ਤੇ ਬਾਬਾ ਜੀ ਕਹਿੰਦੇ ਚਾਹ ਲੈ ਜਾਓ ਤੇ ਚਾਹ ਤੁਸੀਂ ਪੀ ਲਿਓ। ਤੇ ਮਾਤਾ ਜੀ ਕਹਿੰਦੇ ਐ ਨਹੀਂ ਜਾਣਾ, ਤੇ ਆਹ ਬ੍ਰੈਡ ਪਿਆ ਸਾਹਮਣੇ ਮੱਖਣ ਪਿਆ, ਕਹਿੰਦੇ ਤੂੰ ਖਾ ਕੇ ਜਾ। ਤੇ ਬਹੁਤ ਪਿਆਰ ਕਰਦੇ ਜੀ ਸਾਨੂੰ, ਤੇ ਇਕੱਲੇ ਇਹੀ ਨਹੀਂ ਬਹੁਤ ਸਾਰੇ ਜਿੰਨੇ ਵੀ ਆਪਾਂ ਨੂੰ ਮਿਲਦੇ ਆ ਸਾਰੇ ਆਪਾਂ ਨੂੰ ਪਿਆਰ ਕਰਦੇ ਆ। ਤੇ ਸਾਹਮਣੇ ਮੱਖਣ ਪਿਆ ਭਾਈ, ਸਾਹਮਣੇ ਸਾਰਾ ਕੁਛ ਪਿਆ। ਕਹਿੰਦੇ ਜਿੰਨੀ ਲੋੜ ਹੈ ਉਨੇ ਮੁਤਾਬਕ ਤੁਸੀਂ ਖਾ ਸਕਦੇ ਹੋ। ਤੇ ਬਹੁਤ ਧੰਨਵਾਦ ਜੀ ਇਹਨਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਹੜੀ ਬਾਬਾ ਜੀ ਤੋਂ ਆਪਾਂ ਚਾਹ ਲੈ ਕੇ ਆਏ ਸੀਗੇ, ਤੇ ਉਸ ਤੋਂ ਪਹਿਲਾਂ ਜਿਹੜਾ ਆਪਾਂ ਬ੍ਰੈਡ ਖਾ ਕੇ ਆਏ ਸੀਗੇ ਉੱਥੋਂ, ਤੇ ਉਹਨਾਂ ਨੇ ਆਪਣੇ ਭਾਈ ਢਿੱਡ ਜਿਹੜਾ ਪੂਰਾ ਫੁੱਲ ਕਰਤਾ, ਤੇ ਰੋਟੀ ਖਾਣ ਦੀ ਹੁਣ ਲੋੜ ਨਹੀਂ ਆ। ਬਸ ਇਹੀ ਕੁਝ ਖਾ ਪੀ ਕੇ ਭਾਈ ਅੱਜ ਸੌਂ ਜਾਣਾ ਆਪਾਂ। ਤੇ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਜੀ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਆ ਤੇ ਆਪਾਂ ਨੂੰ ਇੰਨਾ ਪਿਆਰ ਕਰਦੇ ਆ ਜੀ। ਤੇ ਇੱਦਾਂ ਤੁਸੀਂ ਪਿਆਰ ਬਣਾਈ ਰੱਖਿਓ। ਤੇ ਜਾਂਦੇ ਜਾਂਦੇ ਤੁਸੀਂ ਦੱਸ ਕੇ ਜਾਇਓ ਵੀਡੀਓ ਕਿੱਦਾਂ ਦੀ ਲੱਗੀ, ਛੋਟਾ ਜਿਹਾ ਕਮੈਂਟ ਕਰ ਦਿਓ ਤੇ ਲਾਈਕ ਵੀ ਵੀਡੀਓ ਨੂੰ ਕਰ ਦਿਓ। ਇਹਦੇ ਨਾਲ ਵੀ ਭਾਈ ਥੋੜ੍ਹਾ ਜਿਹਾ ਸਾਡਾ ਹੌਸਲਾ ਵੱਧ ਜਾਂਦਾ ਹੈਗਾ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਇੱਦਾਂ ਹੀ ਨਵੀਂ ਵੀਡੀਓ, ਨਵੇਂ ਸਫ਼ਰ ਤੇ ਨਵੇਂ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।